ਸ਼ੁਸ਼ੀਲ ਕੁਮਾਰ ਤੇ ਸਦੀਰ ਕੁਮਾਰ ਤਾਂ ਦੋਸਤੋ 1964 ਵਿੱਚ ਇਹ ਫਿਲਮ ਆਈ ਸੀ ਤੇ ਅਸੀਂ ਅਕਸਰ ਪੜ੍ਹਦੇ ਸੁਣਦੇ ਆ ਕਿ ਦੋਹਾਂ ਇਹਨਾਂ ਦੋਹਾਂ ਨਾਇਕਾਂ ਦਾ ਜਾਂ ਦੋ ਜਿਹੜੇ ਹੀਰੋ ਸੀ ਇਸ ਫਿਲਮ ਦੇ ਇੱਕ ਫਿਜ਼ੀਕਲੀ ਚੈਲੈਂਜਡ ਸੀਜਨਸ ਨੂੰ ਕਿ ਤੁਰੰਨ ਦੇ ਵਿੱਚ ਪ੍ਰੋਬਲਮ ਆਉਂਦੀ ਸੀ ਤੇ ਦੂਸਰਾ ਵਿਜ਼ੂਅਲੀ ਚੈਲੈਂਜਡ ਸੀ ਜਿਸ ਨੂੰ ਕਿ ਵੇਖਣ ਦੇ ਵਿੱਚ ਸਮੱਸਿਆ ਸੀ ਤੇ ਦੋਹਾਂ ਜਨਿਆਂ ਦੇ ਉੱਤੇ ਆਧਾਰਿਤ ਇਹ ਫਿਲਮ ਇੱਕ ਕਲਾਸਿਕ ਫਿਲਮ ਹੈ ਦੋਸਤੀ ਲਗਭਗ ਹਰੇਕ ਵਿਅਕਤੀ ਜਿਹੜਾ ਹੈ ਦਰਸ਼ਕ ਹੈ ਜਿਸ ਨੂੰ ਫਿਲਮਾਂ ਦੇਖਣ ਦਾ ਥੋੜਾ ਬੋਤਾ ਵੀ ਸ਼ੌਂਕ ਹੈ ਉਸਨੇ ਇਹ ਫਿਲਮਾਂ ਜ਼ਰੂਰ ਵੇਖੀਆਂ ਹੋਣਗੀਆਂ ਤੇ ਆਖਿਆ ਜਾਂਦਾ ਹੈ ਕਿ ਦੋਹਾਂ ਅਦਾਕਾਰਾਂ ਦਾ ਬਾਅਦ ਵਿੱਚ ਕਤਲ ਹੋ ਗਿਆ ਸੀ ਦੋਹਾਂ ਦੀ ਹੱਤਿਆ ਕੀਤੀ ਗਈ ਸੀ ਤੇ ਹੱਤਿਆ ਦਾ ਇਲਜ਼ਾਮ ਵੀ ਕਿਸੇ ਹੋਰ ਤੇ ਨਹੀਂ ਦਲੀਪ ਕੁਮਾਰ ਦੇ ਉੱਤੇ ਲੱਗਦਾ ਹੈ ਤੇ ਇਸ ਗੱਲ ਵਿੱਚ ਕਿੰਨਾ ਕੁ ਸੱਚ ਹੈ ਕਿੰਨਾ ਕੁ ਕੱਚਾ ਹੈ ਕਿੰਨਾ ਕੁ ਝੂਠ ਹੈ ਤੇ ਕਿੰਨੀ ਕੁ ਸਚਾਈ ਹੈ ਇਸ ਗੱਲ ਦਾ ਜਿਹੜਾ ਮਤਾਲਿਆ ਜਿਹੜਾ ਇਹ ਆਪਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨ ਲਈ ਆਪਾਂ ਇਹ ਅੱਜ ਦੀ ਵੀਡੀਓ ਬਣਾਈ ਹੈ ਤੇ ਦੋਸਤੋ ਤੁਹਾਨੂੰ ਕੀ ਲੱਗਦਾ ਹੈ ਕਿ ਸੱਚਮੁੱਚ ਉਹਨਾਂ ਦੋਹਾਂ ਦੇ ਕਤਲ ਲਈ ਦਲੀਪ ਕੁਮਾਰ ਹੀ ਜ਼ਿੰਮੇਵਾਰ ਸੀ ਕੀ ਉਹਨਾਂ ਦਾ ਕਤਲ ਹੋਇਆ ਸੀ ਜਾਂ ਨਹੀਂ ਹੋਇਆ ਸੀ ਤਮਾਂ ਸਵਾਲਾਂ ਦੇ ਰੂਬਰੂ ਹੁੰਦੇ ਆ ਸਾਸਰੇ ਅਕਾਲ ਦੋਸਤੋ ਚੈਨਲ ਤੇ ਤੁਹਾਡਾ ਸਵਾਗਤ ਮੈਂ ਐਚਐਸ ਡਿੰਪਲ ਜਿਵੇਂ ਤੁਹਾਨੂੰ ਦੱਸਿਆ ਹੈ ਕਿ 1964 ਵਿੱਚ ਦੋਸਤੀ ਫਿਲਮ ਹੁੰਦੀ ਹੈ ਰਾਜਸ਼ਰੀ ਪ੍ਰੋਡਕਸ਼ਨ ਦੇ ਵੱਲੋਂ ਤੇ ਇਸ ਦੇ ਦੋ ਅਦਾਕਾਰ ਨੇ ਸੁਸ਼ੀਲ ਕੁਮਾਰ ਤੇ ਦੂਸਰਾ ਸੁਧੀਰ ਕੁਮਾਰ ਸੁਸ਼ੀਲ ਕੁਮਾਰ ਇਸ ਦੇ ਵਿੱਚੋਂ ਰਾਜੂ ਦੀ ਭੂਮਿਕਾ ਕਰਦਾ ਹੈ ਤੇ ਉਹ ਫਿਜ਼ੀਕਲੀ ਚੈਲੈਂਜਡ ਪਰਸਨ ਹੈ ਜਿਸ ਨੂੰ ਤੁਰੰਤ ਦੇ ਵਿੱਚ ਜਿਹੜੀ ਆ ਉਹ ਪ੍ਰੋਬਲਮ ਆਉਂਦੀ ਆ ਸਮੱਸਿਆ ਹੈ ਤੇ ਦੂਸਰੇ ਪਾਸੇ ਮਨੋਹਰ ਹੈ ਸੁਧੀਰ ਕੁਮਾਰ ਜਿਹੜਾ ਹੈ ਸੁਧੀਰ ਕੁਮਾਰ ਸ਼ਾਵੰਤ ਇਸ ਦਾ ਨਾਮ ਪੂਰਾ ਹੈ ਤੇ ਉਹ ਇਸ ਦੇ ਵਿੱਚ ਵਿਜ਼ੂਅਲੀ ਚੈਲੈਂਜਡ ਪਰਸਨ ਦੀ ਜਿਹੜੀ ਭੂਮਿਕਾ ਨਿਭਾਉਂਦਾ ਹੈ ਮਨੋਹਰ ਉਸ ਦਾ ਨਾਮ ਹੈ ਤੇ ਦੋਹਾਂ ਦੀ ਜਿਹੜੀ ਜੋੜੀ ਹੈ ਇਹ ਫਿਲਮ ਜੇ ਦੁਨੀਆ ਜਿਹੜੀ ਆ ਜਾਂ ਫਿਲਮੀ ਦੁਨੀਆ ਜਿਹੜੀ ਆ ਉਸ ਦੀਆਂ ਜਿਹੜੀਆਂ ਕੁਝ ਕੁ ਮਸ਼ਹੂਰ ਜੋੜੀਆਂ ਦੇ ਵਿੱਚ ਇੱਕ ਹੈ ਤੇ ਇਹ ਕਲਾਸਿਕ ਫਿਲਮ ਦਾ ਦਰਜਾ ਰੱਖਦੀ ਹੈ ਤੇ ਇਸ ਫਿਲਮ ਦੇ ਦੋਵੇਂ ਜਿਹੜੇ ਨਾਇਕ ਹਨ ਜਿਨ੍ਹਾਂ ਦੇ ਬਾਰੇ ਇਹ ਆਖਿਆ ਜਾਂਦਾ ਹੈ ਲਗਭਗ ਜਿਸ ਦੇ ਨਾਲ ਵੀ ਗੱਲ ਕਰੋ ਅੱਜ ਕੱਲ ਤਾਂ ਸੋਸ਼ਲ ਮੀਡੀਆ ਦੇ ਉੱਤੇ ਫੇਸਬੁੱਕ ਦੇ ਉੱਤੇ ਵਟਸਐਪ ਦੇ ਉੱਤੇ ਟਵਿੱਟਰ ਦੇ ਉੱਤੇ अलग-अलग ਜਿਹੜੇ ਚੈਨਲ ਨੇ ਉਹਨਾਂ ਦੇ ਉੱਤੇ ਜਿਹੜੀ ਹੈ ਇਹਨਾਂ ਦੇ ਹੱਤਿਆ ਕਾਂਡ ਦੀ ਪੂਰੀ ਕਹਾਣੀ ਜਿਹੜੀ ਹੈ ਮਿਲ ਜਾਂਦੀ ਹੈ ਪਰ ਕਿੰਨੀ ਇੱਕ ਸਚਾਈ ਹੈ ਇਹਨਾਂ ਗੱਲਾਂ ਦੋਹਾਂ ਦੇ ਵਿੱਚ ਤਾਂ ਦੋਸਤੋ ਆਪਾਂ ਇਹਨਾਂ ਗੱਲਾਂ ਨੂੰ ਥੋੜਾ ਜਿਹਾ ਬਰਾਮ ਦਿੰਦੇ ਹੋਏ ਪਹਿਲਾਂ ਥੋੜਾ ਜਿਹਾ ਦੇਖੀਏ ਕਿ ਇਹਨਾਂ ਦਾ ਜੀਵਨ ਸਫਰ ਕਿਹੋ ਜਿਹਾ ਰਿਹਾ ਤੇ ਹਤਕਤਲ ਕਾਂਡ ਜਾਂ ਹੱਤਿਆ ਦੀ ਗੱਲ ਜਿਹੜੀ ਹੈ ਬਾਅਦ ਵਿੱਚ ਕਰਦੇ ਆ ਜਿਹੜਾ ਰਾਜੂ ਆ ਸੁਸ਼ੀਲ ਕੁਮਾਰ ਫਿਲਮ ਦੇ ਵਿੱਚ ਰਾਜੂ ਦੀ ਭੂਮਿਕਾ ਨਿਭਾਉਂਦਾ ਹੈ ਜਿਹੜਾ ਤੁਰਨ ਦੇ ਵਿੱਚ ਇਸ ਨੂੰ ਸਮੱਸਿਆ ਹੁੰਦੀ ਹੈ 1960 1964 ਦੇ ਵਿੱਚ ਦਾ ਇਹ ਫਿਲਮ ਆਉਂਦੀ ਹੈ ਦੋਸਤੀ ਪਰ 1964 ਦੀ ਇਹ ਫਿਲਮ ਆਉਣ ਤੋਂ ਪਹਿਲਾਂ ਹੀ ਉਹ ਇੱਕ ਬਾਲ ਨਾਇਕ ਸੀ ਚਾਈਲਡ ਆਰਟਿਸਟ ਜਿਸ ਨੂੰ ਕਹਿੰਦੇ ਆ ਤੇ ਇਸ ਨੇ ਕਾਫੀ ਫਿਲਮਾਂ ਜਿਹੜੀਆਂ ਨੇ ਉਹਨਾਂ ਵਿੱਚ ਅਦਾ ਕੀਤੀ ਸੀ 1964 ਵਿੱਚ ਇਸ ਫਿਲਮ ਆਉਣ ਤੋਂ ਪਹਿਲਾਂ 1958 ਤੋਂ ਲੈ ਕੇ 1964 ਤੱਕ ਜਿਹੜੀਆਂ ਜਿਹੜੀਆਂ ਫਿਲਮਾਂ ਇਹਨੇ ਕੀਤੀਆਂ ਨੇ ਉਹਨਾਂ ਦੇ ਨਾਮ ਸੁਣ ਲਵੋ ਤਾ ਜੋ ਜਦੋਂ ਤੁਸੀਂ ਫਿਲਮਾਂ ਦੇਖੋਗੇ ਇਹਨਾਂ ਨੂੰ ਜਾਂ ਇਹ ਫਿਲਮ ਕੋਈ ਵੀ ਤੁਸੀਂ ਦੇਖੀ ਹੋਊਗੀ ਤੁਸੀਂ ਉਸ ਦੇ ਵਿੱਚ ਚਾਈਲਡ ਆਰਟਿਸਟ ਨੂੰ ਪਛਾਣਨ ਦਾ ਯਤਨ ਕਰਿਓ ਉਹ ਇਹ ਹੀ ਲੜਕਾ ਹੈ ਜਿਸ ਦਾ ਨਾਮ ਜਿਹੜਾ ਸੁਸ਼ੀਲ ਕੁਮਾਰ ਹੈ ਫਿਲਮ ਦੇ ਵਿੱਚ ਰਾਜੂ ਦੀ ਭੂਮਿਕਾ ਅਦਾ ਕਰਦਾ ਹੈ ਤੇ ਤੁਰੰਨ ਦੇ ਵਿੱਚ ਉਸ ਨੂੰ ਸਮੱਸਿਆ ਆਉਂਦੀ ਹੈ ਇਨਸਾਫ ਕਿੱਥੇ ਹੈ ਫਿਰ ਸਵੇਰ ਹੋਗੀ ਧੂਲ ਕਾ ਪੂਲ ਮੈਨੇ ਜੀਣਾ ਸਿੱਖ ਲਿਆ ਦਿਲ ਵੀ ਤੇਰਾ ਹਮ ਵੀ ਤੇਰੇ ਕਾਲਾ ਬਾਜ਼ਾਰ ਸ਼੍ਰੀਮਾਨ ਸਤਿਆਵਤੀ ਉਸਨੇ ਕਿਹਾ tha ਚੰਦਰਤਰ ਗਲੇਰੀ ਦੀ ਬਹੁਤ ਸੁਪਰ ਸਿੱਧ ਬਹੁਤ ਪ੍ਰਸਿੱਧ ਕਹਾਣੀ ਹੈ ਉਸਨੇ ਕਿਹਾ tha ਸੰਯੋਗ ਇੱਕ ਲੜਕੀ 7 ਲੜਕੇ ਸੰਪੂਰਨ ਰਮਾਇਣ ਫੂਲ ਬਨੇ ਅੰਗਾਰੇ ਤੇ ਸਹੇਲੀ ਇਹਨਾਂ ਫਿਲਮਾਂ ਦੇ ਵਿੱਚ ਉਸਨੇ ਅਦਾਕਾਰੀ ਕੀਤੀ ਸੀ ਤੇ ਦੋਸਤੋ ਇੱਕ ਹੋਰ ਚੀਜ਼ ਉਸ ਦਾ ਕਤਲ ਜਿਹੜਾ ਸੀ ਉਹ ਦਲੀਪ ਕੁਮਾਰ ਨੇ ਨਹੀਂ ਕੀਤਾ ਸੀ ਉਸ ਦਾ ਕਤਲ ਹੀ ਨਹੀਂ ਸੀ ਹੋਇਆ ਆਪਾਂ ਗੱਲ ਕਰ ਰਹੇ ਹਾਂ ਸੁਸ਼ੀਲ ਕੁਮਾਰ ਦੀ ਸੁਸ਼ੀਲ ਕੁਮਾਰ ਦਾ ਕਤਲ ਨਹੀਂ ਸੀ ਹੋਇਆ ਕਿਉਂਕਿ ਰਾਜਸ਼ੀ ਪ੍ਰੋਡਕਸ਼ਨ ਜਿਹੜੇ ਹੈ ਜਿਸ ਦੇ ਤਾਰਾ ਚੰਦ ਬੜਜਾਤੀ ਹੈ ਜਿਸ ਦੇ ਜਿਹੜੇ ਮੇਨ ਮੁਖ ਜਿਹੜੇ ਨਿਰਮਾਤਾ ਜਿਹੜੇ ਹਨ ਤਾਂ ਉਹਨਾਂ ਨੇ ਬਾਅਦ ਦੇ ਵਿੱਚ ਤਕਦੀਰ ਫਿਲਮ ਬਣਾਉਣੀ ਸ਼ੁਰੂ ਕੀਤੀ ਸੀ ਉਸ ਦੇ ਵਿੱਚ ਉਹਨਾਂ ਦਾ ਰੋਲ ਦਿੱਤਾ ਸੀ ਤੇ ਉਸ ਦੇ ਵਿੱਚ ਫਰੀਦਾ ਜਲਾਲ ਜਿਹੜੀ ਹੈ ਉਹੋ ਇਸ ਦੇ ਵਿੱਚ ਆਪਣਾ ਡੈਬਿਊ ਕਰਦੀ ਹੈ ਫਰੀਦਾ ਜਲਾਲ ਦੀ ਪਹਿਲੀ ਮੂਵੀ ਆ ਇਹ ਤੇ ਉਸ ਤੋਂ ਬਾਅਦ ਦੇ ਵਿੱਚ ਵੀ ਤਾਰਾ ਚੰਦ ਵੱਡ ਜਾਂਦੀ ਹੈ ਜਿਹੜੇ ਰਾਸ਼ੀਦ ਪ੍ਰੋਡਕਸ਼ਨ ਦੇ ਉਸ ਮੌਕੇ ਦੇ ਉੱਤੇ ਜਿਹੜੇ ਉਹਦੇ ਨਿਰਮਾਤਾ ਸਨ ਜਾਂਸ ਦੇ ਮੁਖੀ ਸਨ ਹੈੱਡ ਸਨ ਉਹਨਾਂ ਨੇ ਹੋਰ ਵੀ ਕੁਝ ਫਿਲਮਾਂ ਜਿਹੜੀਆਂ ਸਨ ਇਹਨਾਂ ਦੋਹਾਂ ਜਨਿਆਂ ਦੇ ਉੱਤੇ ਪਲਾਨ ਕੀਤੀਆਂ ਸਨ ਯੋਜਨਾ ਬਣਾਈ ਸੀ ਪਰ ਕਿਸੇ ਕਾਰਨ ਦੇ ਕਰਕੇ ਇਹਨਾਂ ਦੋਹਾਂ ਲੜਕਿਆਂ ਦਾ ਧਿਆਨ ਜਿਹੜਾ ਸੀ ਹੋਰ ਪਾਸੇ ਚਲਾ ਜਾਂਦਾ ਹੈ ਤੇ ਉਹ ਦੇ ਰਾਸ਼ੀਰੀ ਪ੍ਰੋਡਕਸ਼ਨ ਤੋਂ ਟੁੱਟ ਜਾਂਦੇ ਹਨ ਪਰ ਫਿਰ ਵੀ ਇਸ ਤੋਂ ਬਾਅਦ ਉਹਨਾਂ ਨੇ ਕਾਫੀ ਹੋਰ ਫਿਲਮਾਂ ਵੀ ਕੀਤੀਆਂ ਬਾਜੀ ਫਿਲਮ ਆਉਂਦੀ ਹੈ 1968 ਵਿੱਚ 1964 ਦੇ ਵਿੱਚ ਦੋਸਤੀ ਫਿਲਮ ਹੁੰਦੀ ਹੈ 1968 ਵਿੱਚ ਬਾਜੀ ਫਿਲਮ ਆਉਂਦੀ ਹੈ 1970 ਵਿੱਚ ਦੇਖ ਕਬੀਰਾ ਰੋਇਆ ਫਿਲਮ ਆਉਂਦੀ ਹੈ ਇਹਨਾਂ ਦੋਹਾਂ ਫਿਲਮਾਂ ਦੇ ਵਿੱਚ ਵੀ ਇਸ ਲੜਕੇ ਨੇ ਸੁਸ਼ੀਲ ਕੁਮਾਰ ਨੇ ਜਿਹੜਾ ਕਿ ਰਾਜੂ ਦੀ ਭੂਮਿਕਾ ਦੇ ਵਿੱਚ ਹੈ ਤੇ ਜਿਸ ਨੂੰ ਤੁਰਨ ਫਿਰਨ ਦੇ ਵਿੱਚ ਲੱਤਾਂ ਦੇ ਵਿੱਚ ਉਸ ਨੂੰ ਸਮੱਸਿਆ ਹੈ ਫਿਲਮ ਦੇ ਵਿੱਚ ਉਸ ਨੇ ਇਹ ਫਿਲਮਾਂ ਵੀ ਕੀਤੀਆਂ ਤੇ ਦੋਸਤੋ ਬਾਅਦ ਦੇ ਵਿੱਚ ਉਹਨਾਂ ਨੇ ਸੰਤਨ ਨਨੇਸ਼ਵਰ ਲਾੜਲਾ ਤੇ ਜੀਨੇ ਕੀ ਰਾਹ ਇਹ ਤਿੰਨ ਫਿਲਮਾਂ ਜਿਹੜੀਆਂ ਨੇ 1980 ਦੇ ਵਿੱਚ ਕੀਤੀਆਂ ਵੈਸੇ ਚਾਈਲਡ ਆਰਟਿਸਟ ਜਿਹੜੀ ਅਬਾਨਾ ਫਿਲਮ ਵਿੱਚ ਐਜ਼ ਚਾਈਲਡ ਆਰਟਿਸਟ ਉਹਨਾਂ ਦੀ 1958 ਵਿੱਚ ਆਈ ਸੀ ਜਿਹੜੀ ਕਿ ਸਾਧਨਾ ਦੀ ਡੈਬਿਊ ਸੀ ਸਾਧਨਾ ਜਿਹੜੀ ਹੈ ਉਸ ਦੀ ਪਹਿਲੀ ਮੂਵੀ ਸੀ ਉਸ ਦੇ ਵਿੱਚ ਡੈਬਿਊ ਕੀਤਾ ਸੀ ਤੇ ਜਿਹੜੇ ਅੱਜਕੱਲ ਇਹ ਜਿਹੜੇ ਹਨ ਜਿਨ੍ਹਾਂ ਦੀ ਆਪਾਂ ਸੁਸ਼ੀਲ ਕੁਮਾਰ ਦੀ ਗੱਲ ਕਰਦੇ ਹਾਂ ਜਿਉਂਦੇ ਨੇ ਇਹ ਇਹ ਕਿੱਥੇ ਰਹਿੰਦੇ ਨੇ ਮੁੰਬਈ ਦੇ ਵਿੱਚ ਇੱਕ ਇਲਾਕਾ ਹੈ ਸ਼ਿਮਬੂਰ ਤੇ ਉੱਥੇ ਨਵ ਜੀਵਨ ਸੁਸਾਇਟੀ ਦੇ ਵਿੱਚ ਇਹ ਰਹਿੰਦੇ ਨੇ ਤੇ ਇੱਕ ਹੋਰ ਇੰਟਰਸਟਿੰਗ ਗੱਲ ਇਹ ਹੈ ਕਿ 1970 ਦੇ ਵਿੱਚ ਉਹਨਾਂ ਨੇ ਏਅਰ ਇੰਡੀਆ ਵਿੱਚ ਜੁਆਇਨ ਕਰ ਲਿਆ ਸੀ ਏਅਰ ਇੰਡੀਆ ਦੇ ਵਿੱਚ ਜਿਹੜੀ ਏਅਰ ਇੰਡੀਆ ਜਿਹੜੀ ਇੱਕ ਏਅਰਲਾਈਨ ਹੈ ਹਵਾਈ ਸੇਵਾਏ ਉਸਦੇ ਵਿੱਚ ਉਹਨਾਂ ਨੇ ਕੈਬਨ ਮੈਨੇਜਰ ਵਜੋਂ ਜੁਆਇਨ ਕੀਤਾ 2003 ਦੇ ਵਿੱਚ ਉਹ ਰਿਟਾਇਰ ਹੋਏ ਆ ਉੱਥੋਂ ਭਾਵੇਂ ਕਿ ਇੱਕ 1971 ਦੇ ਵਿੱਚ 72 ਦੇ ਵਿੱਚ ਮੂਵੀ ਆਉਂਦੀ ਹੈ ਹੀਰਾ ਪੰਨਾ ਮੂਵੀ ਬਹੁਤ ਪ੍ਰਸਿੱਧ ਮੂਵੀ ਹੈ ਬਹੁਤ ਹੀ ਵਧੀਆ ਮੂਵੀ ਮੰਨੀ ਜਾਂਦੀ ਹੈ ਹੀਰਾ ਪੰਨਾ ਦੇਵ ਦੇਵ ਆਨੰਦ ਦੀ ਮੂਵੀ ਹੈ ਜਿਹੜੀ ਉਹਦੇ ਵਿੱਚ ਉਹਨਾਂ ਨੇ ਫਲਾਈਟ ਮੈਨੇਜਰ ਵਜੋਂ ਵੀ ਭੂਮਿਕਾ ਨਿਭਾਈ ਹੈ ਫਲਾਈਟ ਦੇ ਵਿੱਚ ਜਾਂਦੇ ਆ ਉਹ ਪਰ ਉਹ ਗੈਸਟ ਅਪੀਅਰੈਂਸ ਸੀ ਉਹ ਪਾ ਇਹ ਹੈ ਸੁਸ਼ੀਲ ਕੁਮਾਰ ਇਹਨਾਂ ਦਾ ਕਤਲ ਤਾਂ ਨਹੀਂ ਸੀ ਹੋਇਆ ਹੁਣ ਦੇਖੀਏ ਕਿ ਸੁਧੀਰ ਕੁਮਾਰ ਜਿਨ੍ਹਾਂ ਦਾ ਪੂਰਾ ਨਾਮ ਸੁਧੀਰ ਕੁਮਾਰ ਸਾਵੰਤ ਹੈ ਜੇ ਆਪਾਂ ਫਿਲਮ ਦੀ ਜੇ ਨੰਬਰਿੰਗ ਦੇਖਦੇ ਹੋ ਤਾਂ ਸੁਧੀਰ ਕੁਮਾਰ ਹੀ ਨਾਮ ਆਵੇਗਾ ਪਰ ਸੁਧੀਰ ਕੁਮਾਰ ਦਾ ਪੂਰਾ ਨਾਮ ਬਾਅਦ ਦੇ ਵਿੱਚ ਸੁਧੀਰ ਕੁਮਾਰ ਸਾਵੰਤ ਵੀ ਆਇਆ ਹੈ ਤੇ ਸਾਵੰਤ ਹੀ ਉਹਨਾਂ ਦਾ ਨਾਮ ਸੀ ਤੇ ਉਹਨਾਂ ਦੀ ਜਿਹੜੀ ਹੈ ਭੈਣ ਜਿਹੜੀ ਹੈ ਸੁਚਿਤਰਾ ਸਾਵੰਤ ਖੋਪਕਰ ਜਦੋਂ ਇਹ ਖਬਰਾਂ ਜਿਹੜੀਆਂ ਨੇ ਅਲੱਗ-ਅਲੱਗ ਜਗ੍ਹਾ ਦੇ ਉੱਤੇ ਇਹ ਹਫਵਾਹਾਂ ਫੈਲਦੀਆਂ ਨੇ ਕਿ ਦੋਹਾਂ ਭਰਾਵਾਂ ਦਾ ਕਤਲ ਹੋ ਗਿਆ ਤਾਂ ਫਿਰ ਅੱਜ ਤੋਂ 6 ਸਾਲ ਪਹਿਲਾਂ 2019 ਦੀ ਗੱਲ ਹੈ ਕੋਰਾ ਇੱਕ ਜਿਹੜੀ ਵੈਬਸਾਈਟ ਹੈ ਕੋਰਾ ਉਸ ਦੇ ਉੱਤੇ ਨਾ ਸੁਚਿਤਰਾ ਜਿਹੜੀ ਸੁਚਿਤਰਾ ਕੋਪਕਰ ਹੈ ਤਾਂ ਉਹ ਆ ਕੇ ਜੋ ਗੱਲ ਦੱਸਦੀ ਹੈ ਉਹੋ ਗੱਲ ਜਿਹੜੀ ਆ ਉਹ ਸੁਣ ਕੇ ਲੋਕ ਕੰਡੇ ਖੜੇ ਹੁੰਦੇ ਨੇ ਕਿਉਂਕਿ ਉਹ ਇਹ ਕਹਿੰਦੀ ਹੈ ਕਿ ਜਿਹੜਾ ਮੇਰਾ ਭਰਾ ਸੀ ਉਸਦੇ ਬਾਰੇ ਜਿਹੜੀਆਂ ਵੀ ਗੱਲਾਂ ਕੀਤੀਆਂ ਗਈਆਂ ਨੇ ਉਹ ਗਪਾੜ ਸੰਖ ਨੇ ਝੂਠ ਨੇ ਉਹਨੇ ਆਖਿਆ ਕਿ ਇਹ ਸਾਰਾ ਮਸਾਲਾ ਜਿਹੜਾ ਹੈ ਨਾ ਇਹ ਫਿਲਮੀ ਦੁਨੀਆ ਦੇ ਜਿਹੜੇ ਬੰਦੇ ਹੁੰਦੇ ਆ ਜਾਂ ਜਿਹੜੇ ਅਦਾਕਾਰ ਹੁੰਦੇ ਆ ਨਹੀਂ ਕਈ ਵਾਰੀ ਕੀ ਹੁੰਦਾ ਹੈ ਕਿ ਫਿਲਮਾਂ ਨੂੰ ਮਸ਼ਹੂਰ ਕਰਨ ਦੇ ਲਈ ਵੀ ਇਹੋ ਜਿਹੀਆਂ ਗੱਲਾਂ ਕਰ ਦਿੱਤੀਆਂ ਜਾਂਦੀਆਂ ਨੇ ਇਸ ਦੇ ਬਾਰੇ ਬੜਾ ਬੜੇ ਕਾਰਨ ਹੁੰਦੇ ਆ ਪਰ ਸੁਚਿਤਰਾ ਨੇ ਕੀ ਆਖਿਆ ਉਹ ਕਹਿੰਦੀ ਕਿ ਮੇਰਾ ਭਰਾ 19 ਦੇ ਡੈਥ ਹੋਈ ਹੈ 2003 ਦੇ ਵਿੱਚ ਤਾਂ ਰਿਟਾਇਰ ਹੋਏ ਹਨ ਜਿਹੜੇ ਸੁਸ਼ੀਲ ਕੁਮਾਰ ਹਨ ਤੇ ਉਹ ਅੱਜ ਵੀ ਜਿਉਂਦੇ ਨੇ ਤੁਹਾਨੂੰ ਦੱਸ ਦੇ ਦਿੱਤਾ ਉਹਨਾਂ ਦਾ ਐਡਰੈਸ ਕਿ ਕਿਹੜਾ ਪਤਾ ਹੈ ਮੁੰਬਈ ਦੇ ਵਿੱਚੋਂ ਕਿੱਥੇ ਰਹਿੰਦੇ ਨੇ ਕਿਹੜੀ ਸੋਸਾਇਟੀ ਦੇ ਵਿੱਚ ਰਹਿੰਦੇ ਨੇ ਪਰ ਸੁਦੀ ਈਰਕੁਮਾਰ ਸਾਵੰਤ ਦੀ ਮੌਤ ਤਾਂ ਹੋਈ ਹੈ ਪਰ ਉਹਨਾਂ ਦੀ ਮੌਤ ਜਿਹੜੀ ਹੈ ਕਿਸੇ ਦੁਆਰਾ ਕਤਲ ਕੀਤੇ ਜਾਣ ਗੋਲੀ ਚਲਾਏ ਜਾਣ ਦੇ ਨਾਲ ਨਹੀਂ ਹੋਈ 1993 ਦੇ ਵਿੱਚ ਕੈਂਸਰ ਹੋ ਗਿਆ ਸੀ ਉਹਨਾਂ ਨੂੰ ਅਤੇ 6 ਮਹੀਨੇ ਬਾਅਦ ਉਹਨਾਂ ਦੀ ਮੌਤ ਹੋ ਗਈ ਸੀ ਅਕਤੂਬਰ 1993 ਦੇ ਵਿੱਚ ਅਤੇ ਮੌਤ ਦਾ ਕਾਰਨ ਕੋਈ ਕਤਲ ਨਹੀਂ ਸੀ ਇੱਥੋਂ ਤੱਕ ਕਿ ਕੁਝ ਜਗ੍ਹਾ ਦੇ ਉੱਤੇ ਇਹ ਵੀ ਕਿਹਾ ਗਿਆ ਕਿ 1993 ਦੇ ਵਿੱਚ ਮੁੰਬਈ ਦੇ ਵਿੱਚ ਜਿਹੜੇ ਦੰਗੇ ਹੋਏ ਸੀਗੇ ਉਹਨਾਂ ਵੇਲਿਆਂ ਦੇ ਵਿੱਚ ਨਾ ਇਹ ਆਪ ਦੇ ਘਰ ਦੇ ਵਿੱਚ ਬੈਠੇ ਖਾਣਾ ਖਾ ਰਹੇ ਸਨ ਦੇ ਵੀ ਆਖਿਆ ਗਿਆ ਕਿ ਉਹ ਚਿਕਨ ਖਾ ਰਹੇ ਸਨ ਅਤੇ ਚਿਕਨ ਬੋਨ ਜਿਹੜੀ ਹੈ মুরਗੇ ਦੀ ਜਿਹੜੀ ਇੱਕ ਹੱਡੀ ਹੈ ਉਹਨਾਂ ਦੇ ਗਲੇ ਦੇ ਵਿੱਚ ਫਸ ਗਈ ਜਿਸ ਦੇ ਨਾਲ ਉਹਨਾਂ ਨੂੰ ਸਾਹ ਲੈਣਾ ਔਖਾ ਹੋ ਗਿਆ ਪਰ ਚਾਰੇ ਪਾਸੇ ਕਿਉਂਕਿ ਕਰਫਿਊ ਲੱਗਿਆ ਹੋਇਆ ਸੀ ਦੰਗਿਆਂ ਦੇ ਵੇਲੇ ਤੇ ਇਸ ਕਰਕੇ ਉਹਨਾਂ ਨੂੰ ਹਸਪਤਾਲ ਨਾ ਲੈ ਕੇ ਜਾਇਆ ਗਿਆ ਹਸਪਤਾਲ ਲਿਜਾਣਾ ਔਖਾ ਸੀ ਅਤੇ ਉਹਨਾਂ ਦੀ ਮੌਤ ਹੋ ਗਈ ਸਾਹ ਰੁਕਣ ਦੇ ਕਾਰਨ ਮੌਤ ਹੋ ਗਈ ਪਰ ਇਹ ਖਬਰ ਵੀ ਇਹ ਖਬਰ ਵੀ ਪੂਰੀ ਤਰ੍ਹਾਂ ਝੂਠੀ ਹੈ ਉਹਨਾਂ ਦਾ ਮੌਤ ਦਾ ਕਾਰਨ ਕੋਈ ਗਲੇ ਵਿੱਚ ਕੋਈ ਹੱਡੀ ਨਹੀਂ ਫਸੀ ਸੀ ਕੋਈ ਹੱਡਾ ਨਹੀਂ ਸੀ ਫਸਿਆ ਉਹਨਾਂ ਦੀ ਮੌਤ ਜਿਹੜੀ ਹੈ ਕੈਂਸਰ ਦੇ ਕਾਰਨ ਹੋਈ ਹੈ ਪਰ ਜਿਹੜੀ ਗੱਲ ਐਮ ਹੈ ਉਹ ਇਹ ਵੀ ਦੱਸਦੀ ਹੈ ਕਿ ਇਤੋਂ ਬਾਅਦ ਉਹਨਾਂ ਨੇ ਵੀ ਫਿਲਮਾਂ ਕੀਤੀਆਂ ਨੇ ਉਹਨਾਂ ਨੇ ਹਿੰਦੀ ਫਿਲਮ ਦੇ ਵਿੱਚ ਨਹੀਂ ਕੀਤੀਆਂ ਹਿੰਦੀ ਫਿਲਮ ਇੰਡਸਟਰੀ ਵਿੱਚ ਨਹੀਂ ਕੀਤੀਆਂ ਪਰ ਉਹਨਾਂ ਨੇ ਕੁਝ ਫਿਲਮਾਂ ਜਿਹੜੀਆਂ ਨੇ ਮੁੰਬਈ ਦੇ ਵਿੱਚ ਮੈਂ ਆਪਣਾ ਜਿਹੜਾ ਮਰਾਠਾ ਫਿਲਮ ਮਰਾਠੀ ਜਿਹੜੀ ਫਿਲਮ ਇੰਡਸਟਰੀ ਹੈ ਮਰਾਠਾ ਫਿਲਮ ਉਦਯੋਗ ਦੇ ਵਿੱਚ ਕੁਝ ਫਿਲਮਾਂ ਕੀਤੀਆਂ ਜਾਣਕੀ ਅਨਪੂਰਨਾ ਤੇ ਸੁਦਰਸ਼ਨ ਉਹਨਾਂ ਦੀਆਂ ਜਿਹੜੀਆਂ ਨੇ ਉਹ ਤਿੰਨ ਪ੍ਰਸਿੱਧ ਫਿਲਮਾਂ ਹੋਈਆਂ ਨੇ ਤੇ ਇਸ ਤੋਂ ਇਲਾਵਾ ਕਰਾਚੀ ਰਾਣੀ ਨਾਂ ਦੀ ਫਿਲਮ ਹੈ ਜਿਹੜੀ ਉਹਦੇ ਵਿੱਚ ਵੀ ਉਹਨਾਂ ਦੀ ਭੂਮਿਕਾ ਵਧੀਆ ਭੂਮਿਕਾ ਹੈ ਪਰ ਜਿਹੜੀ ਬਿਮਾਰੀ ਹੈ ਉਹ ਇਹ ਨਹੀਂ ਦੇਖਦੀ ਕਿ ਕੋਈ ਬੰਦਾ ਜਿਹੜਾ ਹੈ ਕੋਈ ਇਨਸਾਨ ਕਿੱਡਾ ਕਿ ਵੱਡਾ ਹੈ ਕਿੰਨਾ ਕਿ ਗਿਫਟਡ ਹੈ ਤੇ ਇਹ ਵੀ ਇੱਕ ਦੁਖਾਂਤ ਹੈ ਕਿ ਜਿਹੜੇ ਗਿਫਟਡ ਬੰਦੇ ਹੁੰਦੇ ਨੇ ਜਿਹੜੇ ਬੰਦਿਆਂ ਦੇ ਕੋਲੇ ਕਲਾ ਹੁੰਦੀ ਹੈ ਜਿਨ੍ਹਾਂ ਦੇ ਕੋਲੇ ਹੁਨਰ ਹੁੰਦਾ ਹੈ ਜਿਨ੍ਹਾਂ ਕੋਲੇ ਕੌਸ਼ਲ ਹੁੰਦਾ ਹੈ ਕੁਸ਼ਲਤਾ ਹੁੰਦੀ ਹੈ ਅਜਿਹੇ ਬੰਦੇ ਅਕਸਰ ਇਸ ਫਾਨੀ ਜਹਾਨ ਨੂੰ ਛੇਤੀ ਛੱਡ ਜਾਂਦੇ ਨੇ ਗੁਰੂ ਦੱਤ ਦੇ ਬਾਰੇ ਆਪਾਂ ਨੂੰ ਪਤਾ ਹੈ ਮੀਨਾ ਕੁਮਾਰੀ ਦੇ ਬਾਰੇ ਆਪਾਂ ਨੂੰ ਪਤਾ ਹੈ ਮਾਰਲਨ ਮਨਰੋ ਦੇ ਬਾਰੇ ਆਪਾਂ ਨੂੰ ਪਤਾ ਹੈ ਆਪਾਂ ਨੇ ਸਾਹਮਣੇ ਇੱਕ ਲੰਬੀ ਲਿਸਟ ਹੈ ਜਿਹੜੇ ਵਿਅਕਤੀ ਸ਼ਿਵ ਕੁਮਾਰ ਬਟਾਲਵੀ ਪੰਜਾਬ ਦਾ ਉਮਦਾ ਸ਼ਾਇਰ ਤੇ ਬਹੁਤ ਜਿਹੜੇ ਹੁਨਰਮੰਦ ਲੋਕ ਹੁੰਦੇ ਨੇ ਉਹ ਇਸ ਫਾਨੀ ਜਹਾਨ ਨੂੰ ਛੇਤੀ ਛੱਡ ਕੇ ਕਿਉਂ ਚਲੇ ਜਾਂਦੇ ਨੇ ਇਹ ਰਹੱਸ ਤਾਂ ਬਣਿਆ ਰਹੇਗਾ ਪਰ ਇਹ ਦੋ ਨੌਜਵਾਨ ਜਿਹੜੇ ਹਨ ਜਿਨ੍ਹਾਂ ਨੇ 1964 ਦੀ ਇਹ ਕਲਾਸਿਕ ਫਿਲਮ ਬਣਾਈ ਸੀ ਇਹਦੇ ਵਿੱਚ ਅਦਾਕਾਰੀ ਕੀਤੀ ਸੀ ਫਿਲਮ ਬਣੀ ਨੂੰ 61 ਸਾਲ ਹੋ ਗਏ ਨੇ ਤੇ ਇਸ ਫਿਲਮ ਦੇ ਇਹ ਦੋਵੇਂ ਲੜਕੇ ਜਿਹੜੇ ਨੇ ਹਮੇਸ਼ਾ ਸਾਡੀਆਂ ਯਾਦਾਂ ਦੇ ਵਿੱਚ ਫਿਲਮੀ ਪਰਦੇ ਦੇ ਉੱਤੇ ਹਮੇਸ਼ਾ ਨੌਜ ਵਾਨ ਰਹੇਗੇ ਤੇ ਉਹਨਾਂ ਦੀ ਮਾਤਰ ਹਸ ਜਿਹੜਾ ਹੈ ਮੌਤ ਦਾ ਜਿਹੜਾ ਦੇ ਬਾਰੇ ਜੋ ਹੱਤਿਆ ਕਾਂਡ ਦੇ ਬਾਰੇ ਜਾਂ ਦਲੀਪ ਕੁਮਾਰ ਦੇ ਉੱਤੇ ਜੋ ਇਲਜ਼ਾਮ ਲਗਾਇਆ ਜਾਂਦਾ ਹੈ ਤਾਂ ਇਸ ਰਹੱਸ ਤੋਂ ਪਰਦਾ ਅਸੀਂ ਉਠਾ ਦਿੱਤਾ ਹੈ ਤੁਹਾਨੂੰ ਇਹ ਅੱਜ ਦੀ ਵੀਡੀਓ ਕਿਵੇਂ ਲੱਗੀ ਜਰੂਰ ਵੇਖ ਦੱਸਣਾ ਤੇ ਵੀਡੀਓ ਤੁਸੀਂ ਅੰਤ ਤੱਕ ਵੇਖੀ ਤੁਹਾਡਾ ਸ਼ੁਕਰੀਆ ਤੇ ਕਲਾ ਸਾਹਿਤ ਸਮਾਜ ਦੇ ਨਾਲ ਸੰਬੰਧਿਤ ਅਜਿਹੀਆਂ ਵੀਡੀਓ ਵੇਖਣ ਦੇ ਲਈ ਤੁਸੀਂ ਚੈਨਲ ਸਬਸਕ੍ਰਾਈਬ ਕਰੋ ਬਿਲਕੁਲ ਮੁਫਤ ਹੈ ਸਤਸ੍ਰੀ ਅਕਾਲ